ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 3 ਅਪ੍ਰੈਲ ਹੈ। 3 ਅਪ੍ਰੈਲ 1708 ਨੂੰ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੱਖਣ ਵੱਲ ਨੂੰ ਜਾ ਰਹੇ ਸਨ ਤਾਂ ਉਹ ਰਾਹ ਦੇ ਵਿੱਚ ਆਗਰਾ ਦੇ ਨੇੜੇ ਇਤਮਾਦਪੁਰ ਦੇ ਵਿੱਚ ਵੀ ਰੁਕੇ। ਇੱਥੇ ਪਾਲਿਤ ਜ਼ੋਰਾਵਰ ਸਿੰਘ ਵੀ ਪੁੱਜ ਗਿਆ ਅਤੇ ਗੁਰੂ ਸਾਹਿਬ ਦੇ ਨਾਲ ਰਹਿਣ ਲੱਗ ਪਿਆ। ਇਤਮਾਦਪੁਰ ਤੋਂ ਰਾਜਪੂਤਾਨਾ ਦੇ ਕਈ ਨਗਰਾਂ ਵਿੱਚ ਹੁੰਦੇ ਹੋਏ ਗੁਰੂ ਸਾਹਿਬ 1 ਅਪ੍ਰੈਲ 1708 ਦੇ ਦਿਨ ਚਿਤੌੜ ਪੁੱਜੇ। ਚਿਤੌੜ ਦੇ ਵਿੱਚ ਇੱਕ ਬੜਾ ਪੁਰਾਣਾ ਰਾਜਪੂਤਾਂ ਦਾ ਕਿਲ੍ਹਾ ਸੀ। ਇਸ ਕਿਲ੍ਹੇ ਦੀ ਸ਼ਾਨ ਨਿਰਾਲੀ ਹੀ ਸੀ। 3 ਅਪ੍ਰੈਲ 1708 ਦੇ ਦਿਨ ਪਾਲਿਤ ਜ਼ੋਰਾਵਰ ਸਿੰਘ 20 ਸਾਥੀਆਂ ਅਤੇ ਭਾਈ ਮਾਨ ਸਿੰਘ ਨਿਸ਼ਾਨਚੀ ਨੂੰ ਨਾਲ ਲੈ ਕੇ ਇਹ ਕਿਲ੍ਹਾ ਵੇਖਣ ਗਿਆ। ਕਿਲ੍ਹੇ ਤੇ 125 ਮੁਗਲ ਫੌਜੀ ਤੈਨਾਤ ਸਨ। ਉਹਨਾਂ ਪਹਿਰੇਦਾਰਾਂ ਨੇ ਸਿੱਖਾਂ ਨੂੰ ਕਿਲ੍ਹੇ ਦੇ ਅੰਦਰ ਵੜਨ ਦੀ ਇਜਾਜ਼ਤ ਨਾ ਦਿੱਤੀ ਅਤੇ ਆਖਿਆ ਕਿ ਇਸ ਕਿਲ੍ਹੇ ਦੇ ਵਿੱਚ ਕੋਈ ਗੈਰ ਮੁਸਲਿਮ ਦਾਖਲ ਨਹੀਂ ਹੋ ਸਕਦਾ। ਬਹਿਸ ਮੁਬਾਹਿਸਾ ਹੌਲੀ-ਹੌਲੀ ਧੱਕਾ ਮੁੱਕੀ ਦੇ ਵਿੱਚ ਬਦਲ ਗਿਆ। ਇਸ ਦੇ ਨਾਲ ਹੀ ਦੋਹਾਂ ਧਿਰਾਂ ਦੇ ਵਿੱਚ ਲੜਾਈ ਸ਼ੁਰੂ ਹੋ ਗਈ। ਇਸ ਲੜਾਈ ਦੇ ਵਿੱਚ 100 ਦੇ ਕਰੀਬ ਮੁਗਲ ਸਿਪਾਹੀ ਅਤੇ 20 ਸਿੱਖ ਮਾਰੇ ਗਏ। ਇਹਨਾਂ ਦੇ ਵਿੱਚ ਪਾਲਿਤ ਜ਼ੋਰਾਵਰ ਸਿੰਘ ਵੀ ਸੀ। ਇਸ ਵੇਲੇ ਉਸ ਦੀ ਉਮਰ ਸਿਰਫ 11 ਸਾਲ 3 ਮਹੀਨੇ 10 ਦਿਨ ਸੀ। ਪਾਲਿਤ ਜ਼ੋਰਾਵਰ ਸਿੰਘ ਦਾ ਜਨਮ ਭਾਈ ਨੱਥੂ ਰਾਮ ਲੋਟੇ ਤਰਖਾਣ ਅਤੇ ਮਾਤਾ ਭਿੱਖੀ ਦੇ ਘਰ 24 ਦਸੰਬਰ 1696 ਦੇ ਦਿਨ ਬੱਸੀ ਪਠਾਣਾ ਮਹੱਲਾ ਬੜਾ ਬੇੜਾ ਦੇ ਵਿੱਚ ਹੋਇਆ ਸੀ। ਉਸ ਬਾਰੇ ਇਹ ਵੀ ਜ਼ਿਕਰ ਆਉਂਦਾ ਹੈ ਕਿ ਉਹ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੋਂ ਇੱਕ ਦਿਨ ਵੱਡਾ ਸੀ। ਇਸ ਹਿਸਾਬ ਦੇ ਨਾਲ ਉਸ ਦਾ ਜਨਮ 16 ਨਵੰਬਰ 1696 ਦਾ ਹੋਣਾ ਚਾਹੀਦਾ ਹੈ। ਸਾਹਿਬਜ਼ਾਦੇ ਦਾ ਜਨਮ 17 ਨਵੰਬਰ 1696 ਦਾ ਹੈ। ਪਰ ਪਾਲਿਤ ਜ਼ੋਰਾਵਰ ਸਿੰਘ ਦੇ ਭਰਾਵਾਂ ਨੇ ਉਸ ਦੀਆਂ ਜੋ ਯਾਦਗਾਰਾਂ ਬਣਾਈਆਂ ਨੇ, ਉੱਥੇ ਉਸ ਦਾ ਜਨਮ ਪੋਹ ਸੁਦੀ ਇਕਾਦਸ਼ੀ ਸੰਮਤ 1753 ਬਿਕਰਮੀ 24 ਦਸੰਬਰ 1696 ਦੇ ਹਿਸਾਬ ਦੇ ਨਾਲ ਹੀ ਮਨਾਉਂਦੇ ਨੇ। ਪਾਲਿਤ ਜ਼ੋਰਾਵਰ ਸਿੰਘ ਦੇ ਪਿਤਾ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਬਾਰ ਦੇ ਵਿੱਚ ਸੇਵਾ ਕਰਦੇ ਸਨ। ਉਹਨਾਂ ਦੀ ਮਾਤਾ ਬੀਬੀ ਭਿੱਖੀ ਗੁਰੂ ਪਰਿਵਾਰ ਦੀ ਟਹਿਲ ਕਰਦੀ ਸੀ। ਭਿੱਖੀ ਨੇ ਸਾਹਿਬਜ਼ਾਦਿਆਂ ਦਾ ਪਾਲਣ ਪੋਸ਼ਣ ਕਰਨ ਦੇ ਵਿੱਚ ਵੀ ਬੜੀ ਮਦਦ ਕੀਤੀ ਸੀ। ਭਾਵੇਂ ਬੀਬੀ ਭਿੱਖੀ ਮਾਤਾ ਜੀ ਦੀ ਟਹਿਲਣ ਸੀ, ਪਰ ਉਹ ਇੱਕ ਵੱਡੇ ਘਰ ਦੀ ਧੀ ਸੀ ਅਤੇ ਉਸ ਦੇ ਪਿਤਾ ਬਾਬਾ ਭਾਨਾ ਫਸਲਾਂ ਕੱਛਣ ਵਾਲੇ ਸਰਕਾਰੀ ਕੱਛੀ ਯਾਨੀ ਕਿ ਕਾਨੂੰਗੋ ਸਨ। ਪਾਲਿਤ ਜ਼ੋਰਾਵਰ ਸਿੰਘ ਨੇ ਆਪਣੀ ਸਾਰੀ ਜ਼ਿੰਦਗੀ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਹੀ ਬਿਤਾਈ ਸੀ। ਉਹ ਸਾਹਿਬਜ਼ਾਦਿਆਂ ਦੇ ਨਾਲ ਹੀ ਪਲਿਆ ਅਤੇ ਜਵਾਨ ਹੋਇਆ ਸੀ। ਗੁਰੂ ਸਾਹਿਬ ਉਸ ਨੂੰ ਆਪਣੇ ਬੱਚਿਆਂ ਵਾਂਗ ਹੀ ਰੱਖਿਆ ਕਰਦੇ ਸਨ। ਇੱਕ ਵਾਰ ਪਾਲਿਤ ਜ਼ੋਰਾਵਰ ਸਿੰਘ ਨੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਦੇ ਨਾਲ ਕੁਸ਼ਤੀ ਕੀਤੀ ਅਤੇ ਉਸ ਨੂੰ ਹਰਾ ਦਿੱਤਾ। ਇਸ ਤੇ ਗੁਰੂ ਸਾਹਿਬ ਨੇ ਆਖਿਆ ਕਿ ਇਹ ਪਾਲਿਤ ਵੀ ਸਾਡਾ ਹੀ ਬੇਟਾ ਹੈ। 3 ਅਪ੍ਰੈਲ 1944 ਨੂੰ ਬਾਬਾ ਹਰਬੰਸ ਸਿੰਘ ਸਰਹਾਲਾ ਕਲਾਂ ਨੂੰ ਫਾਂਸੀ ਦਿੱਤੀ ਗਈ। ਭਾਵੇਂ ਬੱਬਰ ਅਕਾਲੀ ਲਹਿਰ 1925 ਦੇ ਵਿੱਚ ਖਤਮ ਹੋ ਗਈ ਸੀ, ਪਰ ਫਿਰ ਵੀ ਇੱਕਾ ਦੁੱਕਾ ਬੱਬਰ ਅਜੇ ਵੀ ਐਕਸ਼ਨ ਕਰਦੇ ਰਹਿੰਦੇ ਸਨ। ਇਹਨਾਂ ਦੇ ਵਿੱਚ ਇੱਕ ਗਿਆਨੀ ਹਰਬੰਸ ਸਿੰਘ ਸਰਹਾਲਾ ਕਲਾਂ ਵੀ ਸੀ, ਜਿਸ ਨੂੰ 3 ਅਪ੍ਰੈਲ 1944 ਦੇ ਦਿਨ ਫਾਂਸੀ ਦੇ ਦਿੱਤੀ ਗਈ। 3 ਅਪ੍ਰੈਲ 1947 ਵੱਲਭ ਭਾਈ ਪਟੇਲ ਨੇ ਕਿਹਾ ਕਿ ਅੰਗਰੇਜ਼ਾਂ ਦੇ ਜਾਣ ਤੋਂ ਮਗਰੋਂ ਸਿੱਖਾਂ ਨੂੰ ਸਿੱਖ ਸਥਾਨ ਦਾ ਇਲਾਕਾ ਦਿਆਂਗੇ। 3 ਅਪ੍ਰੈਲ 1947 ਦੇ ਦਿਨ ਮਾਸਟਰ ਤਾਰਾ ਸਿੰਘ ਅਤੇ ਪਟੇਲ ਦੇ ਵਿਚਕਾਰ ਗੱਲਬਾਤ ਹੋਈ ਸੀ ਅਤੇ ਇਸ ਮੌਕੇ ਪਟੇਲ ਨੇ ਕਿਹਾ ਸੀਗਾ ਕਿ ਸਿੱਖਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ ਹੈ। ਤਾਕਤ ਭਾਰਤੀਆਂ ਹੱਥ ਆਉਣ ਤੋਂ ਬਾਅਦ ਆਈਨੀ ਕਮੇਟੀ ਦੀ ਮੀਟਿੰਗ ਦੇ ਵਿੱਚ ਸਿੱਖ ਸਥਾਨ ਬਾਰੇ ਗੱਲਬਾਤ ਕੀਤੀ ਜਾਵੇਗੀ। ਪਰ ਜਦ 15 ਅਗਸਤ 1947 ਦੇ ਦਿਨ ਹਿੰਦੂ ਆਗੂਆਂ ਦੇ ਕੋਲ ਮੁਲਕ ਦੀ ਹਕੂਮਤ ਆ ਗਈ ਤਾਂ ਉਹਨਾਂ ਨੇ ਸਿੱਖਾਂ ਨੂੰ ਜਵਾਬ ਦਿੱਤਾ, "अब हालात badal ਚੁੱਕੇ हैं, ਤਾਕਤ ਹਮਾਰੇ ਪਾਸ ਹੈ, ਅੰਗਰੇਜ਼ੋਂ ਕੇ ਪਾਸ ਨਹੀਂ ਹੈ।" 3 ਅਪ੍ਰੈਲ 1984 ਦੇ ਦਿਨ ਹਰਬੰਸ ਲਾਲ ਖੰਨਾ ਦੇ ਕਤਲ ਤੋਂ ਮਗਰੋਂ ਉਸ ਦੀ ਲਾਸ਼ ਦੇ ਨਾਲ ਜਾਂਦੇ ਜਲੂਸ ਦੇ ਦੌਰਾਨ ਦਹਿਸ਼ਤਗਰਦ ਕਈ ਟੋਲਿਆਂ ਨੇ ਸਿੱਖਾਂ ਅਤੇ ਸਿੱਖ ਅਦਾਰਿਆਂ ਤੇ ਹਮਲੇ ਕੀਤੇ। ਨਾਲ ਜਾਂਦੀ ਸੀਆਰਪੀ ਨੇ ਉਲਟਾ 8 ਮਾਸੂਮ ਸਿੱਖ ਗੋਲੀਆਂ ਦੇ ਨਾਲ ਭੁੰਨ ਦਿੱਤੇ। 3 ਅਪ੍ਰੈਲ 1992 ਨੂੰ ਜਸਟਿਸ ਅਜੀਤ ਸਿੰਘ ਬੈਂਸ ਤੇ ਝੂਠਾ ਕੇਸ ਪਾ ਕੇ ਉਹਨਾਂ ਨੂੰ ਗੋਲਫ ਕਲੱਬ ਚੰਡੀਗੜ੍ਹ ਦੇ ਵਿੱਚ ਹੱਥਕੜੀ ਲਾ ਕੇ ਗ੍ਰਿਫਤਾਰ ਕੀਤਾ ਗਿਆ। ਚੀਫ ਮਿਨਿਸਟਰ ਬੇਅੰਤ ਸਿੰਘ ਤੇ ਪੁਲਿਸ ਚੀਫ ਕੇਪੀ ਗਿੱਲ ਹੱਥੋਂ ਬੇਗੁਨਾਹ ਸਿੱਖਾਂ ਦੇ ਕਤਲੇਆਮ ਦਾ ਦੌਰ ਮਾਰਚ 1992 ਤੋਂ ਮਈ 1993 ਤੱਕ ਤੇਜ਼ੀ ਦੇ ਨਾਲ ਚੱਲਦਾ ਰਿਹਾ ਅਤੇ ਬੇਪਨਾਹ ਜ਼ੁਲਮ ਹੋਏ। ਜ਼ੁਲਮਾਂ ਦਾ ਇਹ ਵੱਡਾ ਦੌਰ ਜੂਨ 1993 ਤੋਂ ਮਗਰੋਂ ਕੁਝ ਘਟ ਗਿਆ ਸੀ, ਪਰ ਹੁਣ ਪੁਲਿਸ ਦੇ ਮੂੰਹ ਨੂੰ ਲਹੂ ਲੱਗ ਚੁੱਕਿਆ ਸੀ ਅਤੇ ਹੁਣ ਆਮ ਲੋਕਾਂ ਤੋਂ ਵੀ ਪੈਸੇ ਬਟੋਰਨ ਵੱਲ ਲੱਗ ਪਈ ਸੀ। ਪੁਲਿਸ ਦੀ ਦਹਿਸ਼ਤਗਰਦੀ ਦੀ ਇੱਕ ਸੋਚ ਨੇ ਇੱਕ ਨਵੀਂ ਜੁਰਮ ਲਹਿਰ ਕਾਇਮ ਕੀਤੀ। ਪੁਲਿਸ ਵਾਲੇ ਖੂੰਖਾਰ, ਦਹਿਸ਼ਤਗਰਦ, ਲੁਟੇਰੇ, ਠੱਗ ਬਣਨ ਵੱਲ ਟੁਰ ਪਏ। ਇਵੇਂ ਕਈ ਪੁਲਸੀਆਂ ਨੇ ਹਜ਼ਾਰਾਂ ਬੇਗੁਨਾਹ ਲੋਕ ਮਾਰੇ, ਜੇਲ੍ਹਾਂ ਦੇ ਵਿੱਚ ਸੁੱਟੇ ਅਤੇ ਲੁੱਟ ਕੇ ਕੰਗਾਲ ਕੀਤੇ। ਇਸ ਵੇਲੇ ਪੰਜਾਬ ਦੇ ਵਿੱਚ ਕੋਈ ਕਾਨੂੰਨ, ਅਪੀਲ, ਦਲੀਲ ਨਹੀਂ ਸੀ। ਇਹੋ ਜਿਹਾ ਤਾਂ ਹਿਟਲਰ ਨੇ ਯਹੂਦੀਆਂ ਜਾਂ ਇਜ਼ਰਾਈਲ ਨੇ ਫਿਲਸਤੀਨੀਆਂ ਦੇ ਨਾਲ ਵੀ ਨਹੀਂ ਸੀ ਕੀਤਾ। ਬੇਅੰਤ ਅਤੇ ਕੇਪੀ ਗਿੱਲ ਨੇ ਤਾਂ ਸਿੱਖ ਨੌਜਵਾਨਾਂ ਦਾ ਕਤਲੇਆਮ ਕਰਕੇ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਤੇ ਨਹਿਰਾਂ ਦੇ ਵਿੱਚ ਰੋੜ੍ਹਨਾ ਵੀ ਸ਼ੁਰੂ ਕਰ ਦਿੱਤਾ ਸੀ। ਜਦ ਜਸਵੰਤ ਸਿੰਘ ਖਾਲੜਾ ਨੇ 25,000 ਲਾਸ਼ਾਂ ਬਾਰੇ ਕਿਹਾ ਤਾਂ ਉਹਨਾਂ ਨੂੰ ਵੀ ਘਰੋਂ ਚੁੱਕ ਕੇ ਖਤਮ ਕਰ ਦਿੱਤਾ ਗਿਆ। ਬੇਅੰਤ ਅਤੇ ਕੇਪੀ ਗਿੱਲ ਨੇ ਤਾਂ ਇੱਥੋਂ ਤੱਕ ਜ਼ੁਲਮ ਕੀਤਾ ਕਿ ਖਾੜਕੂ ਪਰਿਵਾਰਾਂ ਦੀਆਂ ਧੀਆਂ ਨੂੰਹਾਂ ਵੀ ਚੁੱਕ ਲਈਆਂ। ਜਸਟਿਸ ਅਜੀਤ ਸਿੰਘ ਬੈਂਸ ਨੇ ਸਿੱਖ ਬੀਬੀਆਂ ਦੇ ਅਜਿਹੇ ਸੈਂਕੜੇ ਕੇਸ ਜ਼ਾਹਰ ਕੀਤੇ ਸਨ। ਹਾਈ ਕੋਰਟ ਦੇ ਇੱਕ ਸਾਬਕਾ ਜੱਜ ਜਸਟਿਸ ਬੈਂਸ ਨੂੰ ਲੋਕਾਂ ਵਾਸਤੇ ਇਨਸਾਫ ਮੰਗਣ ਦੀ ਸਜ਼ਾ ਦੇਣ ਵਾਸਤੇ ਪੰਜਾਬ ਪੁਲਿਸ ਨੇ ਉਹਨਾਂ ਨੂੰ 3 ਅਪ੍ਰੈਲ 1992 ਨੂੰ ਹੱਥਕੜੀ ਲਾ ਕੇ ਗ੍ਰਿਫਤਾਰ ਕਰਕੇ ਜ਼ਲੀਲ ਕੀਤਾ। ਜਸਟਿਸ ਬੈਂਸ ਨੇ ਜ਼ਮਾਨਤ ਕਰਵਾਉਣ ਤੋਂ ਨਾਂਹ ਕਰ ਦਿੱਤੀ ਅਤੇ ਬੁੜੈਲ ਜੇਲ੍ਹ ਦੇ ਵਿੱਚ ਰਹੇ। ਤਕਰੀਬਨ 1 ਸਾਲ ਕੇਸ ਚੱਲਣ ਤੋਂ ਮਗਰੋਂ ਜਸਟਿਸ ਬੈਂਸ ਬਰੀ ਹੋਏ। 3 ਅਪ੍ਰੈਲ 1990 ਸੁਖਦੇਵ ਸਿੰਘ ਕਾਲਾ ਲਾਲੂ ਘੁਮਾਣ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਹੋਇਆ। 3 ਅਪ੍ਰੈਲ 1990 ਦੇ ਦਿਨ ਪੰਜਾਬ ਪੁਲਿਸ ਨੇ ਸੁਖਦੇਵ ਸਿੰਘ ਕਾਲਾ ਉਰਫ ਹੀਰਾ ਪੁੱਤਰ ਮਹਿੰਦਰ ਸਿੰਘ ਵਾਸੀ ਲਾਲੂ ਘੁਮਾਣ ਗੁਰਦਾਸਪੁਰ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 3 ਅਪ੍ਰੈਲ 1991 ਦੇ ਦਿਨ ਪੰਜਾਬ ਪੁਲਿਸ ਨੇ ਸੁਵਿੰਦਰ ਸਿੰਘ ਪੁੱਤਰ ਭਗਤ ਸਿੰਘ ਵਾਸੀ ਪੱਡੇ ਨੇੜੇ ਫੇਰੂਮਾਨ ਜ਼ਿਲ੍ਹਾ ਅੰਮ੍ਰਿਤਸਰ, ਗੁਰਮੇਜ ਸਿੰਘ ਫੌਜੀ ਅਤੇ ਉਸ ਦਾ ਭਰਾ ਵਾਸੀ ਪੰਜਵੜ ਅੰਮ੍ਰਿਤਸਰ, ਜਸਵੰਤ ਸਿੰਘ ਪੱਪੂ ਵਾਸੀ ਪੰਜਵੜ, ਲਖਬੀਰ ਸਿੰਘ ਲੱਖਾ ਵਾਸੀ ਕਲੇਰਵਾਲ ਅੰਮ੍ਰਿਤਸਰ, ਗੁਰਦੀਪ ਸਿੰਘ ਬੋਗੀ ਵਾਸੀ ਮਨਸੋਰਵਾਲਾ ਫਿਰੋਜ਼ਪੁਰ, ਜਸਮੇਲ ਸਿੰਘ ਉਰਫ ਜੱਸਾ ਬੱਬਰ ਵਾਸੀ ਮਾਨਸਰੋਵਰਵਾਲਾ ਫਿਰੋਜ਼ਪੁਰ, ਸੇਵਕ ਸਿੰਘ ਸੇਵਾ ਬਲ ਵਾਸੀ ਫਿਰੋਜ਼ਪੁਰ, ਹਰਜਿੰਦਰ ਸਿੰਘ ਜਿੰਦੀ ਵਾਸੀ ਅਬਲੂਵਾਲ ਲੁਧਿਆਣਾ, ਨਰਵੈਲ ਸਿੰਘ ਵਾਸੀ ਚੋਹਲਾ ਸਾਹਿਬ ਨੂੰ ਨਕਲੀ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। 3 ਅਪ੍ਰੈਲ 1992 ਦੇ ਦਿਨ ਗੁਰਜੰਟ ਸਿੰਘ ਪੁੱਤਰ ਗੁਰਨਾਮ ਸਿੰਘ ਵਾਸੀ ਢਿੱਲਵਾਂ ਜ਼ਿਲ੍ਹਾ ਸੰਗਰੂਰ, ਹਰਜਿੰਦਰ ਸਿੰਘ ਕਲਾ ਅਤੇ 8 ਹੋਰ ਸਿੱਖ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। 3 ਅਪ੍ਰੈਲ 2013 ਦੇ ਦਿਨ ਦਾਦੂਵਾਲ ਦੇ ਡੇਰੇਦਾਰ ਬਲਜੀਤ ਸਿੰਘ ਦਾ ਵਿਆਹ ਸੁਖਜੀਤ kaur ਦੇ ਨਾਲ ਹੋਇਆ। ਇਸ ਮੌਕੇ ਤੇ ਹਜ਼ਾਰਾਂ ਲੋਕ ਹਾਜ਼ਰ ਸਨ। ਹੋਰਨਾਂ ਤੋਂ ਇਲਾਵਾ ਸਿਮਰਨਜੀਤ ਸਿੰਘ ਮਾਨ, ਹਰਚਰਨ ਸਿੰਘ ਧਾਮੀ, ਹਰਪਾਲ ਸਿੰਘ ਚੀਮਾ ਅਤੇ ਗੁਰਿੰਦਰ ਢਿੱਲੋਂ ਵੀ ਪੁੱਜੇ ਸਨ। ਇਸ ਮੌਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਧੰਨ ਧੰਨ ਰਾਧਾ ਸੁਆਮੀ ਦੇ ਜੈਕਾਰੇ ਬੁਲਾਏ ਗਏ, ਪਰ ਕਿਸੇ ਵੀ ਅਕਾਲੀ ਲੀਡਰ ਤੱਕ ਨੇ ਇਸ ਦਾ ਵਿਰੋਧ ਨਾ ਕੀਤਾ।